ਦੱਸੇ ਬਿਨਾਂ ਜੁੜਨੇ ਨੀ ਜੜ੍ਹਾਂ ਨਾਲ ਬਾਲ ਬੱਚੇ, ਦੱਸਣਾ ਪਊਗਾ ਜਿਹੜੇ ਹੋਏ ਇੱਥੇ ਕਾਂਡ ਸੱਚੇ, ਦੱਸਣਾ ਪਊਗਾ ਜਿਹੜੇ ਹੋਏ ਇੱਥੇ ਕਾਂਡ ਸੱਚੇ। ਬਾਗੇ ਵੱਲ ਲੈ ਜਾ ਰਾਹ 'ਚ ਬਾਗ ਵੇਖ ਆਉਣਗੇ, ਹਾਂ ਕੰਧਾਂ ਉੱਤੇ ਗੋਲੀਆਂ ਦੇ ਦਾਗ ਵੇਖ ਆਉਣਗੇ। ਬਾਗੇ ਵੱਲ ਲੈ ਜਾ ਬੱਚੇ। ਹਾਂ ਨੀ ਸਰਹੰਦ ਵਾਲੀ ਬਣ ਗਈ ਮਹੱਲ ਜੋ, ਬੱਚਿਆਂ ਨੂੰ ਦੱਸਿਓ ਹਾਂ ਬੱਚਿਆਂ ਦੀ ਗੱਲ ਜੋ, ਹਾਏ ਬੱਚਿਆਂ ਨੂੰ ਦੱਸਿਓ ਬੱਚਿਆਂ ਦੀ ਗੱਲ ਜੋ। ਗੜ੍ਹੀ ਚਮਕੌਰ ਵਾਲਾ ਤਾਜ ਵੇਖ ਆਉਣਗੇ, ਹਾਏ ਗੜ੍ਹੀ ਚਮਕੌਰ ਵਾਲਾ ਤਾਜ ਵੇਖ ਆਉਣਗੇ। ਹਾਂ ਕੰਧਾਂ ਉੱਤੇ ਗੋਲੀਆਂ ਦੇ ਦਾਗ ਵੇਖ ਆਉਣਗੇ। ਬਾਗੇ ਵੱਲ ਲੈ ਜਾ ਰਾਹ 'ਚ ਬਾਗ ਵੇਖ ਆਉਣਗੇ। ਹਾਂ ਕੰਧਾਂ ਉੱਤੇ ਗੋਲੀਆਂ ਦੇ ਦਾਗ ਵੇਖ ਆਉਣਗੇ। ਬਾਗੇ ਵੱਲ ਲੈ ਜਾ ਬੱਚੇ। ਧਰਤੀ ਅਨੰਦਪੁਰ ਸੀਸ ਜਿਹੜੀ ਮੰਗਦੀ, ਲਹੂ ਦੀਆਂ ਧਾਰਾਂ ਵਿੱਚੋਂ ਸ਼ੇਰ ਪੁੱਤ ਜੰਮਦੀ। ਹਾਂ ਲਹੂ ਦੀਆਂ ਧਾਰਾਂ ਵਿੱਚੋਂ ਸ਼ੇਰ ਪੁੱਤ ਜੰਮਦੀ। ਖਾਲਸੇ ਦਾ ਖਿੜਿਆ ਗੁਲਾਬ ਵੇਖ ਆਉਣਗੇ, ਹਾਂ ਖਾਲਸੇ ਦਾ ਖਿੜਿਆ ਗੁਲਾਬ ਵੇਖ ਆਉਣਗੇ। ਹਾਂ ਕੰਧਾਂ ਉੱਤੇ ਗੋਲੀਆਂ ਦੇ ਦਾਗ ਵੇਖ ਆਉਣਗੇ। ਬਾਗੇ ਵੱਲ ਲੈ ਜਾ ਬੱਚੇ। ਕੋਟਲਾ ਮਲੇਰਕੂਕੇ ਕੂਕਦੇ ਨੇ ਤੋਪਾਂ ਅੱਗੇ, ਕਿਵੇਂ ਹੈ ਆਜ਼ਾਦੀ ਆਈ ਸਾਰਿਆਂ ਨੂੰ ਪਤਾ ਲੱਗੇ। ਹਾਂ ਕਿਵੇਂ ਹੈ ਆਜ਼ਾਦੀ ਆਈ ਸਾਰਿਆਂ ਨੂੰ ਪਤਾ ਲੱਗੇ। ਮੁਕਤਿਆਂ ਦੇ ਪਿੰਡ ਵਾਲੀ ਢਾਬ ਵੇਖ ਆਉਣਗੇ, ਮੁਕਤਿਆਂ ਦੇ ਪਿੰਡ ਵਾਲੀ ਢਾਬ ਵੇਖ ਆਉਣਗੇ। ਹਾਂ ਕੰਧਾਂ ਉੱਤੇ ਗੋਲੀਆਂ ਦੇ ਦਾਗ ਵੇਖ ਆਉਣਗੇ। ਬਾਗੇ ਵੱਲ ਲੈ ਜਾ ਬੱਚੇ। ਦੇਸ਼ ਦੀ ਆਜ਼ਾਦੀ ਲਈ ਹਿੱਕਾਂ ਜਿਨ੍ਹਾਂ ਤਾਣੀਆਂ, ਪੀਂਘ ਵਾਂਗ ਝੂਟ ਗਏ ਹੈ ਫਾਂਸੀ ਨਾਲ ਹਾਣੀਆਂ। ਹਾਂ ਪੀਂਘ ਵਾਂਗ ਝੂਟ ਗਏ ਫਾਂਸੀ ਨਾਲ ਹਾਣੀਆਂ। ਲੱਟ ਲੱਟ ਬਲਦੀ ਸਮਾਧ ਵੇਖ ਆਉਣਗੇ, ਲੱਟ ਲੱਟ ਬਲਦੀ ਸਮਾਧ ਵੇਖ ਆਉਣਗੇ। ਕੰਧਾਂ ਉੱਤੇ ਗੋਲੀਆਂ ਦੇ ਦਾਗ ਵੇਖ ਆਉਣਗੇ। ਬਾਗੇ ਵੱਲ ਲੈ ਜਾ ਰਾਹ 'ਚ ਬਾਗ ਵੇਖ ਆਉਣਗੇ। ਹਾਂ ਕੰਧਾਂ ਉੱਤੇ ਗੋਲੀਆਂ ਦੇ ਦਾਗ ਵੇਖ ਆਉਣਗੇ। ਬਾਗੇ ਵੱਲ ਲੈ ਜਾ ਬੱਚੇ। ਛੋਟਾ ਵੱਡਾ ਘੱਲੂਘਾਰਾ ਹਿੱਕਾਂ ਤੇ ਹੰਢਾਇਆ ਏ, ਤਿੱਖੇ ਮੂੰਹ ਵਾਲੀ ਤਾਹੀਂ ਸੂਲ ਨੂੰ ਬਣਾਇਆ ਏ। ਹਾਂ, ਤਿੱਖੇ ਮੂੰਹ ਵਾਲੀ ਤਾਹੀਂ ਸੂਲ ਨੂੰ ਬਣਾਇਆ ਏ। ਪਿੰਡ ਜੋ ਜਟਾਣਿਆਂ 'ਚ ਸਾਗ ਵੇਖ ਆਉਣਗੇ, ਹਾਂ, ਪਿੰਡ ਜੋ ਜਟਾਣਿਆਂ 'ਚ ਸਾਗ ਵੇਖ ਆਉਣਗੇ, ਹਾਂ, ਕੰਧਾਂ ਉੱਤੇ ਗੋਲੀਆਂ ਦੇ ਦਾਗ ਵੇਖ ਆਉਣਗੇ। ਬਾਗੇ ਵੱਲ ਲੈ ਜਾ ਰਾਹ 'ਚ ਬਾਗ ਵੇਖ ਆਉਣਗੇ, ਹਾਂ, ਕੰਧਾਂ ਉੱਤੇ ਗੋਲੀਆਂ ਦੇ ਦਾਗ ਵੇਖ ਆਉਣਗੇ। ਬਾਗੇ ਵੱਲ ਲੈ ਜਾ ਬੱਚੇ। ਧੰਨਵਾਦ।